ਅੱਜ ਤੁਹਾਨੂੰ ਦਿਖਾਵਾਂਗੇ ਆਲੂ ਵਾਲਾ ਕੁਲਚਾ, ਜਿਸ ਦੀ ਸ਼ੁਰੂਆਤ ਅੰਮ੍ਰਿਤਸਰੀਆਂ ਦੇ ਨਾਸ਼ਤੇ ਤੋਂ ਹੁੰਦੀ ਹੈ। ਅੱਜ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਜਿੱਥੇ ਪਾਣੀ ਦੀ ਬੋਤਲ ਵੀਹ ਰੁਪਏ ਦੀ ਹੋ ਗਈ ਆ, ਆਟੇ ਦੇ ਤੋੜੇ ਤਿੰਨ ਸੌ ਸਾਢੇ ਤਿੰਨ ਸੌ ਤੋਂ ਘੱਟ ਨਹੀਂ ਮਿਲਦਾ, ਉੱਥੇ ਹੀ ਇਹ ਭਾਈ ਸਾਹਿਬ ਦਸ ਰੁਪਏ ਦੇ ਵਿੱਚ ਕੁਲਚਾ ਖਵਾ ਰਹੇ ਨੇ ਅਤੇ ਇਹਨਾਂ ਦਾ ਕਹਿਣਾ ਹੈ ਕਿ ਮੈਂ ਗੁਰੂ ਨਗਰੀ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਿਹਾ।
ਆਲੂ ਦਾ ਭਾਅ ਚਾਲੀ ਰੁਪਏ ਕਿਲੋ ਹੈ, ਪਿਆਜ਼ ਪੰਜਾਹ ਰੁਪਏ ਕਿਲੋ ਹੋ ਗਏ ਆ। ਮਤਲਬ ਵੀ ਇੰਨੀ ਮਹਿੰਗਾਈ ਦੇ ਬਾਵਜੂਦ ਵੀ ਮੈਂ ਦਸ ਰੁਪਏ ਦਾ ਕੁਲਚਾ ਬੱਚਿਆਂ ਨੂੰ ਦੇ ਰਿਹਾ ਵਾਂ।
ਦਸ ਰੁਪਏ ਦਾ ਕੁਲਚਾ ਕੀ ਬਚਾਉਂਦੇ ਹੋਗੇ, ਕੀ ਲਾਉਂਦੇ ਹੋਗੇ?
ਗੁਰੂ ਰਾਮਦਾਸ ਨੇ ਸੇਵਾ ਬਖਸ਼ੀ ਏ ਔਰ ਸੇਵਾ ਦਾ ਵਿੱਚੋਂ ਮੇਵਾ ਮਿਲਦਾ ਹੀ ਮਿਲਦਾ।
ਕਿੰਨੇ ਸਾਲ ਪਹਿਲਾਂ ਸ਼ੁਰੂਆਤ ਕੀਤੀ ਸੀ?
ਮੈਂ ਸਾਹਿਬ ਜੀ ਅੱਜ ਤੋਂ ਪੰਜੀ ਸਾਲ ਪਹਿਲਾਂ ਮਤਲਬ ਕੰਮ ਕੀਤਾ ਸੀ, ਉਦੋਂ ਮੈਂ ਪੰਜ ਰੁਪਏ ਦਾ ਕੁਲਚਾ ਚਾਲੂ ਕੀਤਾ ਸੀ।
ਬੱਚਿਆਂ ਦੇ ਮਨ 'ਚ ਕਿੰਨਾ ਕੁ ਮਹਿਸੂਸ ਹੁੰਦਾ ਹੈ ਕਿ ਦਸ ਰੁਪਏ 'ਚ ਕੁਲਚਾ ਖਵਾ ਰਹੇ?
ਹਾਂਜੀ ਮਹਾਰਾਜ, ਇੱਥੋਂ ਕੁਲਚਾ ਖਾ ਕੇ ਜਾਂਦਾ ਬੱਚਾ ਮਨ ਖੁਸ਼ ਹੁੰਦਾ ਤੇ ਮੇਰਾ ਮਨ ਖੁਸ਼ ਹੁੰਦਾ। ਇਹਨਾਂ ਦੀ ਬਦੌਲਤ ਨਾਲ ਮੈਨੂੰ ਰੋਟੀ ਮਿਲੀ ਜਾਂਦੀ, ਬੱਚਿਆਂ ਦੇ ਆਸ਼ੀਰਵਾਦ ਨਾਲ ਮੈਨੂੰ ਰੋਟੀ ਮਿਲੀ ਜਾਂਦੀ ਹੈ।
ਹਰ ਸਾਲ ਸਿਲੰਡਰਾਂ ਦੇ ਰੇਟ ਵਧਦੇ ਨੇ, ਪਰ ਤੁਹਾਡੇ ਪੱਚੀ ਸਾਲਾਂ 'ਚ ਸਿਰਫ ਪੰਜ ਰੁਪਏ ਵਧੇ।
ਪੰਜ ਰੁਪਏ ਵੱਧਦੇ ਹੈ ਜੀ, ਬਸ ਇਸ ਤੋਂ ਵੱਧ ਕੇ ਨਹੀਂ ਵਧੇ। ਜੇ ਕਿਤੇ ਬਹੁਤ ਜ਼ਿਆਦਾ ਕਿਤੇ ਮਹਿੰਗਾਈ ਹੋਏਗੀ ਫਿਰ ਮੈਂ ਜੇ ਕੋਈ ਕਰਨਾ ਹੋਏਗਾ, ਜਿਸ ਤਰ੍ਹਾਂ ਪੰਜ ਰੁਪਏ ਤੋਂ ਇੱਕ ਇੱਕ ਰੁਪਈਆ ਵਧਾਇਆ, ਇੱਕ ਇੱਕ ਰੁਪਈਆ ਹੀ ਵਧੇਗਾ, ਇਸ ਤੋਂ ਵੱਧ ਨਹੀਂ ਵਧੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ scroll punjab, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਇਸ ਵਕਤ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਮੌਜੂਦ ਹੈਗੇ ਆ। ਖਾਸ ਕਰਕੇ ਚਟਪਟੇ ਸਵਾਦ ਅੱਜ ਤੁਹਾਨੂੰ ਦਿਖਾਵਾਂਗੇ ਆਲੂ ਵਾਲਾ ਕੁਲਚਾ, ਜਿਸ ਦੀ ਸ਼ੁਰੂਆਤ ਅੰਮ੍ਰਿਤਸਰੀਆਂ ਦੇ ਨਾਸ਼ਤੇ ਤੋਂ ਹੁੰਦੀ ਹੈ। ਸੋ ਕਹਿ ਲਈਏ ਕਿ ਇਸ ਦੀ ਖਾਸੀਅਤ ਇਹ ਹੈਗੀ ਆ ਕਿ ਅੱਜ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਜਿੱਥੇ ਪਾਣੀ ਦੀ ਬੋਤਲ ਵੀਹ ਰੁਪਏ ਦੀ ਹੋ ਗਈ ਆ, ਆਟੇ ਦੇ ਤੋੜੇ ਤਿੰਨ ਸੌ ਸਾਢੇ ਤਿੰਨ ਸੌ ਤੋਂ ਘੱਟ ਨਹੀਂ ਮਿਲਦਾ, ਉੱਥੇ ਹੀ ਇਹ ਭਾਈ ਸਾਹਿਬ ਦਸ ਰੁਪਏ ਦੇ ਵਿੱਚ ਕੁਲਚਾ ਖਵਾ ਰਹੇ ਨੇ ਅਤੇ ਇਹਨਾਂ ਦਾ ਕਹਿਣਾ ਹੈ ਕਿ ਮੈਂ ਗੁਰੂ ਨਗਰੀ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਿਹਾ। ਇੱਕ ਵਾਰ ਤਸਵੀਰਾਂ ਦਿਖਾਵਾਂਗੇ। ਇਹ ਦਸ ਰੁਪਏ ਦਾ ਕੁਲਚਾ ਆ ਜੋ ਮੱਖਣ ਲਾ ਕੇ ਭਾਈ ਸਾਹਿਬ ਹੋਣੀ ਇੱਥੇ ਬੱਚਿਆਂ ਨੂੰ ਖਵਾਉਂਦੇ ਨੇ। ਖਾਸ ਕਰਕੇ ਜਿਹੜੇ ਸਕੂਲੀ ਬੱਚੇ ਆਉਂਦੇ ਨੇ, ਘਰੋਂ ਮਾਪਿਆਂ ਕੋਲੋਂ ਦਸ ਰੁਪਏ ਤਾਂ ਮਿਲਦੇ ਆ, ਪਰ ਉਹ ਦਸ ਰੁਪਏ ਦੇ ਵਿੱਚ ਅੱਜ ਜਿੱਥੇ ਮਹਿੰਗਾਈ ਦੇ ਜ਼ਮਾਨੇ 'ਚ ਕੁਲਚਾ ਨਹੀਂ ਆਉਂਦਾ, ਪਰ ਇਹ ਭਾਈ ਸਾਹਿਬ ਹੋਣੀ ਇੱਥੇ ਕੁਲਚਾ ਖਵਾ ਰਹੇ ਨੇ। ਸਿਰਫ ਅੰਮ੍ਰਿਤਸਰ 'ਚ ਸ਼ਾਇਦ ਇਹ ਇਕਲੌਤੀ ਜਗ੍ਹਾ ਹੋਏਗੀ ਜਿੱਥੇ ਦਸ ਰੁਪਏ ਦਾ ਕੁਲਚਾ ਮਿਲਦਾ ਹੋਏਗਾ। ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਵਾਗਤ ਹੈ ਜੀ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਬਾਬਾ ਸ਼ਹੀਦਾਂ ਵਾਲੇ ਖੰਡੇ ਵਾਲੇ ਦੀ ਜੈ।
ਕਿਆ ਬਾਤ ਹੈ, ਬੜਾ ਵਧੀਆ ਉਪਰਾਲਾ ਕੀਤਾ ਤੁਸੀਂ ਇਸ ਜਗ੍ਹਾ ਤੇ। ਜਿਹੜੇ ਬੱਚੇ ਘਰੋਂ ਦਸ ਰੁਪਏ ਮਿਲਦੇ ਨੇ, ਮਹਿੰਗਾਈ ਦੇ ਜ਼ਮਾਨੇ 'ਚ ਕਿਤੋਂ ਕੁਝ ਨਹੀਂ ਮਿਲਦਾ, ਪਰ ਤੁਸੀਂ ਦਸ ਰੁਪਏ 'ਚ ਕੁਲਚਾ ਖਵਾ ਰਹੇ।
ਸਾਹਿਬ ਜੀ, ਅੱਜ ਦੀ ਤੋਂ ਮਤਲਬ ਵੇਖੋ ਸੰਨ ਦੋ ਹਜ਼ਾਰ ਚੌਵੀ ਹੋ ਗਿਆ, ਇੰਨੀ ਕੁ ਮਹਿੰਗਾਈ ਹੋ ਗਈ ਏ। ਮੈਂ ਕਹਿੰਦਾ ਮਹਿੰਗਾਈ ਦੇ ਨਾਂ ਹੀ ਨਾ ਲਵੋ। ਅੱਜ ਦੇ ਭਾਅ ਆਲੂ ਦਾ ਭਾਅ ਚਾਲੀ ਰੁਪਏ ਕਿਲੋ ਹੈ, ਪਿਆਜ਼ ਪੰਜਾਹ ਰੁਪਏ ਕਿਲੋ ਹੋ ਗਏ ਆ। ਮਤਲਬ ਵੀ ਇੰਨੀ ਮਹਿੰਗਾਈ ਦੇ ਬਾਵਜੂਦ ਵੀ ਮੈਂ ਦਸ ਰੁਪਏ ਦਾ ਕੁਲਚਾ ਬੱਚਿਆਂ ਨੂੰ ਦੇ ਰਿਹਾ ਵਾਂ ਔਰ ਮੇਰਾ ਬੜਾ ਮਨ ਖੁਸ਼ ਹੁੰਦਾ, ਇੱਜ਼ਤ ਮਾਣ ਮਿਲਦਾ ਪਿਆ ਮੈਨੂੰ। ਗਲੀ ਮੁਹੱਲੇ ਵਾਲੇ ਬੱਚਿਆਂ ਨੂੰ, ਸਕੂਲ ਦੇ ਵਾਲਿਆਂ ਨੂੰ, ਸਾਰਿਆਂ ਕੋਲੋਂ ਮੈਨੂੰ ਇੱਜ਼ਤ ਮਾਣ ਮਿਲਦਾ ਪਿਆ ਔਰ ਮੈਂ ਦੇ ਰਿਹਾ ਨਾ ਕੁਲਚਾ ਬੱਚਿਆਂ ਨੂੰ।
ਕਿੱਦਾਂ ਫਿਰ ਦਸ ਰੁਪਏ ਦਾ ਕੁਲਚਾ ਕੀ ਬਚਾਉਂਦੇ ਹੋਗੇ, ਕੀ ਲਾਉਂਦੇ ਹੋਗੇ?
ਗੁਰੂ ਰਾਮਦਾਸ ਨੇ ਸੇਵਾ ਬਖਸ਼ੀ ਏ ਔਰ ਸੇਵਾ ਦਾ ਵਿੱਚੋਂ ਮੇਵਾ ਮਿਲਦਾ ਹੀ ਮਿਲਦਾ। ਉਹ ਮੇਵਾ ਗੁਰੂ ਰਾਮਦਾਸ ਨੇ ਮੈਨੂੰ ਦਿੱਤਾ ਦਾ ਔਰ ਮੈਨੂੰ ਮਿਲਦਾ ਪਿਆ। ਰੋਟੀ ਪਾਣੀ ਬੜੀ ਸੋਹਣੀ ਇੱਜ਼ਤ ਮਾਣ ਵਾਲੀ ਮਿਲਦੀ ਪਈ ਏ। ਮੈਂ ਬੜਾ ਖੁਸ਼ ਹੈਗਾ ਵਾਂ। ਮਤਲਬ ਇਸ ਦੇ ਇੰਨੀ ਰੋਟੀ ਮਹਿੰਗਾਈ ਦੇ ਹਿਸਾਬ ਨਾਲ ਮੈਨੂੰ ਬੜਾ ਵਧੀਆ ਮਿਲ ਰਹੀ ਰੋਟੀ।
ਅੱਜ ਤੋਂ ਕਿੰਨੇ ਸਾਲ ਪਹਿਲਾਂ ਸ਼ੁਰੂਆਤ ਕੀਤੀ ਸੀ ਇਹਦੀ?
ਮੈਂ ਸਾਹਿਬ ਜੀ ਅੱਜ ਤੋਂ ਪੰਜੀ ਸਾਲ ਪਹਿਲਾਂ ਮਤਲਬ ਕੰਮ ਕੀਤਾ ਸੀ, ਉਦੋਂ ਮੈਂ ਪੰਜ ਰੁਪਏ ਦਾ ਕੁਲਚਾ ਚਾਲੂ ਕੀਤਾ ਸੀ।
ਅੱਛਾ,
ਹੌਲੀ ਹੌਲੀ ਮੇਰਾ ਬਜਟ ਇੱਕ ਇੱਕ ਰੁਪਈਆ ਵਧਿਆ ਜੀ। ਅੱਜ ਮਤਲਬ ਵੀ ਸੰਨ ਦੋ ਹਜ਼ਾਰ ਚੌਵੀ ਹੈਗਾ, ਅੱਜ ਮੈਂ ਦਸ ਰੁਪਏ ਦਾ ਕੁਲਚਾ ਚਾਲੂ ਕੀਤਾ ਹੈ ਔਰ ਪੰਦਰਾਂ ਦਾ, ਵੀਹ ਦਾ, ਤੀਹ ਦਾ, ਜਿੱਥੇ ਕਸਟਮਰ ਕਵੇਗਾ ਮੈਂ ਉਹਨਾਂ ਨੂੰ ਕੁਲਚਾ ਦਿੰਦਾ ਵਾਂ।
ਅੱਜ ਤੋਂ ਪੱਚੀ ਸਾਲ ਪਹਿਲਾਂ।
ਬੱਚਿਆਂ ਨੂੰ ਦਸ ਰੁਪਏ ਦਾ ਹੀ ਕੁਲਚਾ ਦਿੰਦਾ ਵਾਂ, ਬੱਚਿਆਂ ਨੂੰ ਦਸ ਰੁਪਏ ਦਾ ਦਿੰਦਾ ਵਾਂ, ਕਿਉਂਕਿ ਬੱਚਿਆਂ ਕੋਲ ਦਸ ਰੁਪਏ ਦੇ ਹੁੰਦੇ ਆ।
ਅੱਛਾ, ਬੱਚਿਆਂ ਨੂੰ ਦੱਸਦਾ ਦਿੰਦੇ।
ਜੇ ਕੋਈ ਵੀਹ ਵਾਲਾ ਹੁੰਦਾ, ਉਹ ਵੀਹ ਵਾਲੇ ਵੀ ਖਾਂਦੇ ਨਹੀਂ ਤੇ ਦਸ ਰੁਪਏ ਦੇ ਦੋ ਦੋ ਖਾ ਲੈਂਦੇ ਆ, ਵੀਹ ਰੁਪਏ ਆਈਦੇ ਆ। ਬੱਚਿਆਂ ਦਾ ਢਿੱਡ ਭਰਨਾ ਵਾ। ਦਸ ਰੁਪਏ ਬੱਚਾ ਇੱਕ ਕੁਲਚਾ ਖਾ ਕੇ ਬੜਾ ਖੁਸ਼ ਹੋ ਜਾਂਦਾ, ਇੱਜ਼ਤ ਮਾਣ ਬਖਸ਼ਦਾ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਬੱਚਾ ਕੁਲਚਾ ਖਾ।
ਅੱਛਾ, ਜੇਕਰ ਇੰਨੀ ਮਹਿੰਗਾਈ ਹੋ ਗਈ, ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ, ਅੱਜ ਤੋਂ ਪੱਚੀ ਸਾਲ ਪਹਿਲਾਂ ਸਮਾਨ ਦਾ ਕੀ ਰੇਟ ਸੀਗਾ?
ਹਾਂਜੀ ਹਾਂਜੀ ਹਾਂਜੀ। ਉਦੋਂ ਸਾਹਿਬ ਜੀ ਘੱਟੋ ਘੱਟ ਵੀ ਲੱਕੜ ਹੀ ਲਾ ਲਈ ਆਪਾਂ, ਉਹ ਦੋ ਰੁਪਏ ਕਿਲੋ ਲੱਕੜੀ ਦਾ, ਪੰਦਰਾਂ ਰੁਪਏ ਕਿਲੋ ਛੋਲੇ ਸੀਗੇ ਔਰ ਆਟੇ ਦਾ ਤੋੜਾ ਪੰਤਾਲੀ ਕਿਲੋ ਦਾ, ਨੱਬੇ ਕਿਲੋ ਦਾ ਜਿਹੜਾ ਸੀ ਨਾ, ਉਹ ਮੇਰੇ ਹਿਸਾਬ ਨਾਲ ਦਸ ਬਾਰਾਂ ਰੁਪਏ ਕਿਲੋ ਮੈਦਾ ਪੈਂਦਾ ਸੀ ਉਦੋਂ।
ਅੱਛਾ ਅੱਛਾ,
ਅੱਜ ਮੈਦਾ ਘੱਟੋ ਘੱਟ ਪੈਂਤੀ ਚਾਲੀ ਰੁਪਏ ਕਿਲੋ ਮੈਦਾ ਵੀ ਹੋ ਗਿਆ।
ਤੇ ਅੱਜ ਛੋਲਿਆਂ ਦਾ ਕੀ ਰੇਟ ਆ?
ਆ ਛੋਲਿਆਂ ਦਾ ਵੀ ਰੇਟ ਸੌ ਰੁਪਏ ਦੇ ਉੱਤੇ ਉੱਤੇ ਛੋਲੇ ਹੈਗੇ ਆ।
ਪਹਿਲਾਂ ਪੰਦਰਾਂ ਰੁਪਏ।
ਪਹਿਲਾਂ ਪੰਦਰਾਂ ਰੁਪਏ ਕਿਲੋ ਮੈਂ ਛੋਲੇ ਲਿਆਉਣਾ ਹਾਂ। ਹਾਂਜੀ, ਲਲਿਤਪੁਰ ਛੋਲੇ ਹੁੰਦੇ ਸੀਗੇ, ਵਧੀਆ ਹੁੰਦੇ ਸੀ, ਪੰਦਰਾਂ ਰੁਪਏ ਕਿਲੋ ਲਿਆਉਣਾ। ਹੁਣ ਮੈਂ ਭਗਤ ਸਿੰਘ ਛੋਲੇ ਲਾਉਣਾ, ਇੱਕ ਨੰਬਰ ਦੇ ਛੋਲੇ ਹੁੰਦੇ ਆ, ਬਿਲਕੁਲ ਸਾਫ਼ ਦਾਣਾ, ਕੋਈ ਤੀਲਾ ਨਹੀਂ, ਕੋਈ ਰੋੜ ਨਹੀਂ, ਕਿਸੇ ਤਰ੍ਹਾਂ ਦਾ ਵੀ ਨਹੀਂ। ਬੜਾ ਮਨ ਖੁਸ਼ ਹੁੰਦਾ, ਸੌਦਾ ਵੀ ਬੜਾ ਵਧੀਆ ਮੈਨੂੰ ਮਿਲਦਾ ਔਰ ਮੈਂ ਸੌਦਾ ਮਾੜਾ ਨਹੀਂ ਵਰਤਦਾ।
ਕਿੱਦਾਂ ਦਾ ਮਹਿਸੂਸ ਕਰਦੇ ਹੋ, ਗੁਰੂ ਨਗਰੀ 'ਚ ਇੱਥੋਂ ਸੇਵਾ ਕਰ ਰਹੇ ਹੋ, ਕਿਰਤ ਕਮਾਈਆਂ ਕਰ ਰਹੇ ਹੋ, ਕਿਰਤ ਕਮਾਈਆਂ 'ਚੋਂ ਤੁਹਾਡਾ ਵੀ ਆਪਣਾ ਖਰਚਾ ਨਿਕਲ ਰਿਹਾ, ਫਿਰ ਬੱਚਿਆਂ ਦੇ ਮਨ 'ਚ ਕਿੰਨਾ ਕੁ ਮਹਿਸੂਸ ਹੁੰਦਾ ਕਿ ਦਸ ਰੁਪਏ 'ਚ ਕੁਲਚਾ ਖਵਾ ਰਹੇ?
ਹਾਂਜੀ ਹਾਂਜੀ, ਬੜਾ ਸੋਹਣਾ। ਹਾਂਜੀ ਮਹਾਰਾਜ, ਇੱਥੋਂ ਕੁਲਚਾ ਖਾ ਕੇ ਜਾਂਦਾ ਬੱਚਾ ਮਨ ਖੁਸ਼ ਹੁੰਦਾ ਤੇ ਮੇਰਾ ਮਨ ਖੁਸ਼ ਹੁੰਦਾ। ਇਹਨਾਂ ਦੀ ਬਦੌਲਤ ਨਾਲ ਮੈਨੂੰ ਰੋਟੀ ਮਿਲੀ ਜਾਂਦੀ, ਬੱਚਿਆਂ ਦੇ ਆਸ਼ੀਰਵਾਦ ਨਾਲ ਮੈਨੂੰ ਰੋਟੀ ਮਿਲੀ ਜਾਂਦੀ ਹੈ, ਕਿਉਂਕਿ ਬੱਚਿਆਂ ਦੇ ਵਿੱਚ ਪਰਮਾਤਮਾ ਹੁੰਦਾ। ਪਰਮਾਤਮਾ ਇਹੋ ਜਿਹੀ ਕਿਰਪਾ ਕਰਦਾ ਕਿ ਉਹ ਕਹਿੰਦਾ ਵੀ ਤੂੰ ਬੱਚਿਆਂ ਦੀ ਸੇਵਾ ਕਰੀ ਜਾ ਤੇ ਤੈਨੂੰ ਮੇਵਾ ਮੈਂ ਦੇਈ ਜਾਣਾ। ਉਹ ਪਰਮਾਤਮਾ ਮੈਨੂੰ ਮੇਵਾ ਦੇਈ ਜਾਂਦਾ, ਮੈਨੂੰ ਰੋਟੀ ਇੱਜ਼ਤ ਮਾਨ ਨਾਲ ਮਿਲੀ ਜਾਂਦੀ ਏ, ਉਹੀ ਇੱਜ਼ਤ ਮਾਨ ਮੈਨੂੰ ਬਖਸ਼ਿਆ ਔਰ ਰੋਟੀ ਬੜੀ ਸੋਹਣੀ ਮਿਲਣ ਡਈ ਏ।
ਵੇਖਦੇ ਪਏ ਤੁਹਾਡੇ ਕਾਕਾ ਜੀ ਵੀ ਇੱਥੇ ਨੇ, ਤੁਹਾਡੇ ਧਰਮ ਪਤਨੀ ਵੀ ਨੇ ਨਾਲ ਸੇਵਾ ਕਰ।
ਹਾਂਜੀ, ਮੇਰਾ ਕਾਕਾ ਵੱਡਾ, ਹਾਂ, ਮੇਰਾ ਵੱਡਾ ਕਾਕਾ ਨਾਲ ਨਾਲ ਮੇਰੇ ਘਰ ਦੇ ਨੇ, ਨਾਲ ਮੈਂ ਵਾਂ, ਅਸੀਂ ਤਿੰਨੇ ਸੇਵਾ ਕਰਨ ਡੇ ਆ ਔਰ ਸੇਵਾ ਵਿੱਚੋਂ ਸਾਨੂੰ ਬੜੀ ਸੋਹਣੀ ਰੋਟੀ ਮਿਲਣ ਦੀ, ਇੱਜ਼ਤ ਮਾਣ ਮਿਲਦਾ ਪਿਆ, ਬੜਾ ਮਨ ਖੁਸ਼ ਹੋ ਜਾਂਦਾ ਜੀ ਇਹਦੇ ਨਾਲ। ਹਾਂਜੀ,
ਅੱਜ ਦਸ ਰੁਪਏ ਦੇ ਵਿੱਚ ਕੁਲਚਾ ਖਵਾ ਰਹੇ ਹੋ, ਮੈਨੂੰ ਨਹੀਂ ਲੱਗਦਾ ਸ਼ਾਇਦ ਅੰਮ੍ਰਿਤਸਰ 'ਚ ਕਿਤੇ ਕੋਈ ਹੋਰ ਦੁਕਾਨ ਹੋਏਗੀ
ਕਿਤੇ ਵੀ ਨਹੀਂ ਦਸ ਰੁਪਏ ਦਾ ਕੁਲਚਾ ਮਿਲਦਾ। ਅੱਜ ਸ਼ਹਿਰ 'ਚ ਚੱਲ ਜਾਣਾ, ਦਸ ਰੁਪਏ ਦੇ ਛੋਲੇ ਨਹੀਂ ਮਿਲਣਗੇ ਔਰ ਮੈਂ ਆਲੂ ਵਾਲਾ ਕੁਲਚਾ ਦੇ ਰਿਹਾ ਵਾਂ, ਛੋਲਿਆਂ ਦੇ ਨਾਲ ਦੇ ਰਿਹਾ।
ਛੋਲਿਆਂ ਦੇ ਨਾਲ ਹੋਵੇ।
ਇਸ ਤੋਂ ਵੱਡੀ ਕਿਹੜੀ ਗੱਲ ਹੋਏਗੀ? ਇਸ ਤੋਂ ਵੱਡੀ ਸੇਵਾ ਕਿਹੜੀ ਹੋਏਗੀ? ਇਸ ਤੋਂ ਵੱਡੀ ਮੈਂ ਕੋਈ ਨਹੀਂ ਮੰਨਦਾ ਵੀ ਸੇਵਾ ਕਰ ਰਿਹਾ ਔਰ ਮੈਂ ਪਰਮਾਤਮਾ ਨੇ ਹੁਕਮ ਮਿਲਿਆ ਔਰ ਮੈਂ ਸੇਵਾ ਕਰਨ ਡਿਆ ਔਰ ਮੈਨੂੰ ਪਰਮਾਤਮਾ ਦਿੰਦਾ ਪਿਆ, ਉਹਦੇ ਵਿੱਚ ਮੈਂ ਰੋਟੀ ਪਾਣੀ ਦੇ ਡਿਆ, ਕਮਾਣ ਡਿਆ, ਖਾਣ ਡਿਆ ਵਾਂ ਔਰ ਬੱਚਿਆਂ ਦੀ ਆਸ਼ੀਰਵਾਦ ਨਾਲ ਮੈਨੂੰ ਰੋਟੀ ਮਿਲਣ ਡਈ ਹੈ, ਬੜੀ ਸੋਹਣੀ ਮਿਲਣ ਡਈ ਹੈ।
ਸੋ ਭਾਈ ਸਾਹਿਬ ਹੋਣਾ ਦੀ ਇਹ ਕਿਰਤ ਕਮਾਈਆਂ ਨੇ ਜਿਸ ਦੇ ਵਿੱਚ ਗੁਰੂ ਮਹਾਰਾਜ ਵਾਧੇ ਪਾ ਰਹੇ ਨੇ, ਗੁਰੂ ਨਗਰੀ ਦੇ ਵਿੱਚ ਰਹਿ ਕੇ ਸੇਵਾ ਕਰ ਰਹੇ ਨੇ।
ਹਾਂਜੀ।
ਦਸ ਰੁਪਏ ਦਾ ਕੁਲਚਾ ਵਿਦਿਆਰਥੀਆਂ ਨੂੰ ਖਵਾ ਰਹੇ ਨੇ, ਜਿਹੜੇ ਬੱਚੇ ਸਕੂਲੋਂ ਆਉਂਦੇ ਨੇ, ਜਿਨ੍ਹਾਂ ਕੋਲ ਦਸ ਰੁਪਏ ਜੇਬ ਵਿੱਚ ਹੁੰਦੇ ਆ, ਮਾਤਰ ਦਸ ਰੁਪਏ ਦੇ ਵਿੱਚ ਇੱਥੇ ਕੁਲਚਾ ਖਾ ਰਹੇ ਨੇ। ਜਿਹੜੇ ਵੱਡੇ ਵੀ ਆਉਂਦੇ ਨੇ ਉਹਨਾਂ ਨੂੰ ਦਸ ਦਸ ਵਾਲੇ ਦੋ ਖਵਾ ਦਿੰਦੇ ਨੇ ਕਿ ਸਾਡੀ ਜਿਹੜੀ ਕਿਰਤ ਕਮਾਈ ਆ ਉਸ ਦੇ ਵਿੱਚ ਵਾਧਾ ਹੋ ਜੇ, ਪਰ ਬੱਚਿਆਂ ਲਈ ਸਿਰਫ ਤੇ ਸਿਰਫ ਦਸ ਰੁਪਏ ਦਾ ਕੁਲਚਾ ਜਿਹੜਾ ਆ ਉਹ ਇਸ ਜਗ੍ਹਾ ਤੋਂ ਮਿਲ ਰਿਹਾ। ਮੈਨੂੰ ਨਹੀਂ ਲੱਗਦਾ ਸ਼ਾਇਦ Punjab ਦੇ ਵਿੱਚ ਹੋਰ ਕਿਤੇ ਦਸ ਰੁਪਏ ਦਾ ਕੁਲਚਾ ਮਿਲਦਾ ਹੋਏਗਾ।
ਇੰਨੀ ਮਹਿੰਗਾਈ ਦੇ ਵਿੱਚ ਵੀ ਇਹ ਭਾਜੀ ਹੋਣੀ ਦਸ ਰੁਪਏ ਦਾ ਕੁਲਚਾ ਵੇਚ ਰਹੇ ਨੇ। ਪੱਚੀ ਸਾਲ ਪਹਿਲਾਂ ਪੰਜ ਰੁਪਏ ਤੋਂ ਸ਼ੁਰੂਆਤ ਕੀਤੀ ਸੀਗੀ, ਅੱਜ ਭਾਵੇਂ ਪੱਚੀ ਸਾਲ ਬੀਤ ਗਏ ਨੇ, ਪਰ ਸਿਰਫ ਤੇ ਸਿਰਫ ਪੰਜ ਰੁਪਏ ਉਸ ਦਾ ਰੇਟ ਵਧਾਇਆ। ਹਰ ਸਾਲ ਆਪਾਂ ਤਨਖਾਹਾਂ ਵਧਾਉਣ ਦੀਆਂ ਗੱਲਾਂ ਕਰਦੇ ਹਾਂ, ਪਰ ਇਹ ਭਾਈ ਭਾਜੀ ਉਹਨਾਂ ਨੇ ਸਿਰਫ ਪੱਚੀ ਸਾਲਾਂ 'ਚ ਪੰਜ ਰੁਪਏ ਰੇਟ ਜਿਹੜਾ ਹੈ ਉਹ ਵਧਾਇਆ ਹੈਗਾ। ਕਿੱਦਾਂ ਦੇਖਦੇ ਹੋ, ਹਰ ਸਾਲ ਹਰ ਕਿਸੇ ਦੀ ਤਨਖਾਹਾਂ ਵਧਦੀਆਂ ਨੇ, ਹਰ ਸਾਲ ਸਿਲੰਡਰਾਂ ਦੇ ਰੇਟ ਵਧਦੇ ਨੇ, ਪਰ ਤੁਹਾਡੇ ਪੱਚੀ ਸਾਲਾਂ 'ਚ ਸਿਰਫ ਪੰਜ ਰੁਪਏ ਵਧੇ?
ਪੰਜ ਰੁਪਏ ਵਧਦੇ ਆ ਜੀ ਬਸ, ਇਸ ਤੋਂ ਵੱਧ ਕੇ ਨਹੀਂ ਵਧੇ। ਜੇ ਕਿਤੇ ਬਹੁਤ ਜ਼ਿਆਦਾ ਕਿਤੇ ਮਹਿੰਗਾਈ ਹੋਏਗੀ, ਫਿਰ ਮੈਂ ਜੇ ਕੋਈ ਕਰਨਾ ਹੋਏਗਾ, ਜਿਸ ਤਰ੍ਹਾਂ ਪੰਜ ਰੁਪਏ ਤੋਂ ਇੱਕ ਇੱਕ ਰੁਪਈਆ ਵਧਾਇਆ, ਇੱਕ ਇੱਕ ਰੁਪਈਆ ਹੀ ਵਧੇਗਾ, ਇਸ ਤੋਂ ਵੱਧ ਨਹੀਂ ਵਧੇਗਾ।
ਚਲੋ, ਤੁਹਾਡੀ ਕਿਰਤ ਕਮਾਈ 'ਚ ਵਾਹਿਗੁਰੂ ਬਰਕਤਾਂ ਪਾਵੇ।
ਹਾਂਜੀ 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 ਸਾਹਿਬ ਜੀ, ਹਾਂਜੀ।
ਬਿਲਕੁਲ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਗੁਰੂ ਨਗਰੀ ਦੇ ਵਿੱਚ, ਸੇਵਾ ਦਾ ਮੌਕਾ ਜਿਹੜਾ ਹੈ ਗੁਰੂ ਪਾਤਸ਼ਾਹ ਨੇ ਇਹਨਾਂ ਨੂੰ ਦਿੱਤਾ ਹੋਇਆ। ਇਸ ਜਗ੍ਹਾ ਤੇ ਕਿਰਤ ਕਮਾਈਆਂ ਕਰ ਰਹੇ ਨੇ। ਕਹਿ ਲਈਏ ਕਿ ਇੱਕ ਹਿਸਾਬ ਦੀ ਇਹ ਕਿਰਤ ਵਿੱਚੋਂ ਦਸ ਰੁਪਏ ਦਾ ਕੁਲਚਾ ਜਿਹੜਾ ਆ ਉਹ ਬੱਚਿਆਂ ਨੂੰ ਖਵਾ ਰਹੇ ਨੇ। ਦਸ ਰੁਪਏ ਦੇ ਵਿੱਚ ਨਾਲ ਖਾ ਵੀ ਰਹੇ ਨੇ, ਨਾਲ ਪੂਰਾ ਪਰਿਵਾਰ ਸੇਵਾ ਵੀ ਕਰ ਰਿਹਾ। ਸੋ ਆਓ ਇੱਥੇ ਡੈਮਗੰਜ ਪਹੁੰਚੋ। ਡੈਮਗੰਜ ਟਪਈ ਰੋਡ ਮੇਨ ਬਾਜ਼ਾਰ ਹੈਗਾ, ਜਿੱਥੇ ਸੋਮਨਾਥ ਕੁਲਚਾ ਵਾਲੇ ਆਪਣਾ ਇਹ ਦਸ ਰੁਪਏ ਦਾ ਕੁਲਚਾ ਲੋਕਾਂ ਨੂੰ ਖਵਾਉਂਦੇ ਨੇ। ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।